ਦੋਸਤੋ, Sangram T V ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਸਾਰੇ ਦਰਸ਼ਕਾਂ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਪੇਸ਼ ਕਰਦੇ ਹਾਂ ਅਤੇ ਆਓ ਆਪਾਂ ਰਲ ਕੇ ਇੱਕ ਨਵਾਂ ਅਹਿਦ ਕਰੀਏ ਕਿ ਇਸ ਲੋਹੜੀ ਦੇ ਤਿਉਹਾਰ ਦੇ ਉੱਤੇ ਦੁੱਲਾ ਭੱਟੀ ਅਤੇ ਉਸ ਦੀਆਂ ਪਿਛਲੀਆਂ ਦੋ ਪੀੜ੍ਹੀਆਂ ਵੱਲੋਂ ਜੋ ਇੱਕ ਬਾਗੀ ਹੋਣ ਦਾ, ਬਾਗੀ ਜਾਣੀ ਸਰਕਾਰ ਤੋਂ ਬਾਗੀ, ਰਾਜਿਆਂ ਤੋਂ ਬਾਗੀ, ਜਾਣੀ ਉਹਨਾਂ ਦੇ ਜਿਹੜਾ ਆਪਣੀ ਨਾਬਰੀ ਦੀ ਜਿਹੜੀ ਹੈਗੀ ਹੈ ਪ੍ਰਥਾ, ਉਸ ਪੰਜਾਬੀਆਂ ਦੀ ਉਸ ਪ੍ਰਥਾ ਨੂੰ ਅੱਗੇ ਤੋਰਦੇ ਹੋਏ ਅੱਜ ਵੀ ਜਿਹੜੇ ਹਾਕਮਾਂ ਵੱਲੋਂ ਲੋਕਾਂ ਦੇ ਉੱਤੇ, ਲੋਕਾਂ ਦੀਆਂ ਆਜ਼ਾਦੀਆਂ ਦੇ ਉੱਤੇ, ਲੋਕਾਂ ਦੀ ਰੋਟੀ ਰੋਜੀ ਦੇ ਉੱਤੇ ਜੋ ਹਮਲੇ ਹੋ ਰਹੇ ਹੈ, ਉਹਨਾਂ ਦੇ ਲਈ ਮੈਦਾਨ 'ਚ ਨਿਤਰੇ। ਅਤੇ ਦੂਸਰਾ, ਜਿਹੜੀਆਂ ਪੁਰਾਣੀਆਂ ਰਵਾਇਤਾਂ ਨੇ, ਜਿਹੜੀਆਂ ਮੁੰਡੇ ਕੁੜੀ 'ਚ ਫਰਕ ਕਰਦੀਆਂ ਨੇ, ਉਹਨਾਂ ਨੂੰ ਤੋੜਦੇ ਹੋਏ ਮੈਨੂੰ ਖੁਸ਼ੀ ਹੈ ਕਿ ਬਹੁਤ ਸਾਰੇ ਲੋਕਾਂ ਨੇ ਇਹਨੂੰ ਤੋੜਿਆ ਵੀ ਹੈ। ਆ ਚਾਹੇ ਬੱਚਾ ਮੁੰਡਾ ਹੋਵੇ ਅਤੇ ਚਾਹੇ ਕੁੜੀ, ਹਰ ਇੱਕ ਬੱਚੇ ਦੇ ਜਨਮ ਦਿਨ ਦੀ ਜਿੰਨੀ ਸਾਡੀ ਸਮਰੱਥਾ ਹੈ ਉਹਦੇ ਮੁਤਾਬਕ ਖੁਸ਼ੀ ਮਨਾਈਏ। ਅਤੇ ਇਸੇ ਤਰ੍ਹਾਂ ਨਾਲ ਦੁਬਾਰਾ ਫਿਰ ਲੋਹੜੀ ਦੀਆਂ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ। ਆ ਇਸੇ ਕਨ ਸੰਦਰਭ ਦੇ ਵਿੱਚ ਪੰਜਾਬੀ ਟ੍ਰਿਬਿਊਨ ਦਾ ਜਿਹੜਾ ਐਡੀਟੋਰੀਅਲ ਹੈ ਅੱਜ ਦਾ, ਉਹਦੇ ਵਿੱਚ ਉਹਨਾਂ ਨੇ ਹਰਿਆਣੇ ਦੇ ਜਿਹੜਾ ਰੋਹਤਕ ਜ਼ਿਲ੍ਹਾ ਹੈ ਉਹਦੇ ਕੁਛ ਅੰਕੜੇ ਦਿੱਤੇ ਹੈ ਵੀ ਰੋਹਤਕ ਜ਼ਿਲ੍ਹੇ ਦੇ ਬਿਆਲੀ ਪਿੰਡ ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ, ਉਹਨਾਂ ਬਿਆਲੀ ਪਿੰਡਾਂ ਦੇ ਵਿੱਚ ਹਜ਼ਾਰ ਮੁੰਡਿਆਂ ਦੇ ਪਿੱਛੇ ਸਿਰਫ ਅੱਠ ਸੌ ਕੁੜੀਆਂ ਸੀਗੀਆਂ ਦੋ ਹਜ਼ਾਰ ਬਾਈ 'ਚ। ਅਤੇ ਸਰਕਾਰ ਨੇ ਬੜਾ ਪ੍ਰਚਾਰ ਵੀ ਕੀਤਾ ਬੇਟੀ ਬਚਾਓ ਬੇਟੀ ਪੜ੍ਹਾਓ। ਇਹਦੇ ਬਾਵਜੂਦ ਦੋ ਹਜ਼ਾਰ ਤੇਈ 'ਚ ਅਜਿਹੇ ਪਿੰਡਾਂ ਦੀ ਗਿਣਤੀ ਵੱਧ ਕੇ ਬਿਆਲੀ ਤੋਂ ਵੱਧ ਕੇ ਚੁਰੰਜਾ ਹੋ ਗਈ ਰੋਹਤਕ ਦੇ ਵਿੱਚ। ਇਹ ਜਿਹੜਾ ਨਾ ਪੱਖੀ ਰੁਝਾਨ ਹੈ, ਜਿੱਥੇ ਕੁੜੀਆਂ ਦੀ ਗਿਣਤੀ ਘੱਟ ਰਹੀ ਹੈ ਮੁੰਡਿਆਂ ਨਾਲੋਂ, ਹਜ਼ਾਰ ਮੁੰਡਿਆਂ ਮਗਰ ਕੁੜੀਆਂ ਦੀ ਗਿਣਤੀ ਘੱਟ ਰਹੀ ਹੈ, ਉਹ ਬਾਰਾਂ ਜ਼ਿਲ੍ਹਿਆਂ 'ਚੋਂ ਇੱਕ ਜ਼ਿਲ੍ਹਾ ਰੋਹਤਕ ਹੈ। ਅਤੇ ਇਹ ਅਗਲੀ ਗੱਲ ਇੱਕ ਹੋਰ, ਕੁਰੂਕਸ਼ੇਤਰਾ ਜ਼ਿਲ੍ਹਾ, ਜਿਹੜਾ ਜ਼ਿਲ੍ਹਾ ਹੈ ਕੁਰੂਕਸ਼ੇਤਰਾ, ਬੜਾ ਪਵਿੱਤਰ ਜ਼ਿਲ੍ਹਾ ਮੰਨਿਆ ਜਾਂਦਾ ਹੈ, ਮਹਾਭਾਰਤ ਦਾ ਯੁੱਧ ਹੋਇਆ ਦੱਸਿਆ ਜਾਂਦਾ ਅਤੇ ਗੀਤਾ ਜੀ ਦਾ ਉੱਥੇ ਦੱਸਿਆ ਜਾਂਦਾ ਵੀ ਉਹਦਾ ਉਪਦੇਸ਼ ਉੱਥੇ ਹੋਇਆ। ਇਹ ਉਸ ਜ਼ਿਲ੍ਹੇ ਦੇ ਵਿੱਚ ਵੀਹ ਪਿੰਡਾਂ 'ਚ ਇਹ ਜਿਹੜੀ ਰੇਸ਼ੋ ਹੈ, ਇਹ ਜਿਹੜਾ ਅਨੁਪਾਤ ਹੈ, ਇਹ ਚਾਰ ਸੌ ਤੋਂ ਵੀ ਥੱਲੇ ਹੈ। ਸੂਬਾ ਪੱਧਰ ਦੇ ਉੱਤੇ ਦੋ ਹਜ਼ਾਰ ਬਾਈ 'ਚ ਹਜ਼ਾਰ ਮੁੰਡਿਆਂ ਪਿੱਛੇ ਨੌ ਸੌ ਸੋਲਾਂ ਕੁੜੀਆਂ ਸੀਗੀਆਂ। ਬੇਟੀ ਬਚਾਓ ਬੇਟੀ ਪੜ੍ਹਾਓ ਪ੍ਰਚਾਰ ਚੱਲਿਆ ਹਰਿਆਣੇ ਦੇ ਵਿੱਚ, ਸ਼ੁਰੂ ਇੱਥੋਂ ਕੀਤਾ ਦੇਸ਼ ਦੇ ਵਿੱਚ, ਅਤੇ ਉਦੋਂ ਇਹ ਜਿਹੜੀ ਗਿਣਤੀ ਦੋ ਹਜ਼ਾਰ ਤੇਈ 'ਚ ਜਾ ਕੇ ਨੌ ਸੌ ਸਤਾਰਾਂ ਤੋਂ ਘੱਟ ਕੇ ਨੌ ਸੌ ਛੇ 'ਤੇ ਚਲੀ ਗਈ ਹੈ। ਸੋ ਇਸ ਤਰ੍ਹਾਂ ਨਾਲ ਇੱਕ ਹਰਿਆਣੇ ਦੀ ਗੱਲ ਹੈ, ਬਾਕੀ ਸੂਬਿਆਂ ਦੇ ਵਿੱਚ ਵੀ ਤਕਰੀਬਨ ਸਾਡਾ ਜਿਹੜਾ ਰੁਖ ਹੈ ਹਾਲੇ ਉਹ ਇਸੇ ਤਰ੍ਹਾਂ ਦਾ ਹੀ ਚੱਲ ਰਿਹਾ ਹੈ। ਇਸ ਲਈ ਅਸੀਂ ਅੱਜ ਲੋਹੜੀ ਦੇ ਦਿਨ ਦੇ ਉੱਤੇ ਸਾਡਾ ਹੋਰ ਵੀ ਜ਼ਿਆਦਾ ਫਰਜ਼ ਬਣ ਗਿਆ ਵੀ ਅਸੀਂ ਕੁੜੀਆਂ ਨੂੰ ਉਨਾ ਹੀ ਹੱਕ ਦੇਈਏ, ਉਨਾ ਹੀ ਪਿਆਰ ਦੇਈਏ ਜਿੰਨਾ ਮੁੰਡਿਆਂ ਨੂੰ ਦਿੰਦੇ ਹਾਂ। ਬਹੁਤ ਸਾਰੇ ਲੋਕ ਦਿੰਦੇ ਵੀ ਹੈ, ਪਰ ਅਜੇ ਸਮਾਜਿਕ ਤੌਰ 'ਤੇ ਇਸ ਗੱਲ ਦੀ ਅਜੇ ਵੱਡੀ ਘਾਟ ਹੈਗੀ। ਅਗਲੀ ਖਬਰ ਜਿਹੜੀ ਹੈ ਉਹ ਇੰਡੀਅਨ ਐਕਸਪ੍ਰੈਸ ਨੇ ਲਾਈ ਹੈ। ਆਈ I am Rohtak, ਜਿਹੜੇ ਦੇਸ਼ ਦੀਆਂ ਸਰਮੌਰ ਮੈਨੇਜਮੈਂਟ ਅਤੇ ਬਿਜ਼ਨਸ ਸੰਸਥਾਵਾਂ ਨੇ, ਜਿੱਥੇ ਤਿੰਨ ਲੱਖ ਤੋਂ ਵੱਧ ਲੋਕ ਦਾਖਲਾ ਲੈਣ ਲਈ ਅਪਲਾਈ ਕਰਦੇ ਹੈ, ਅਤੇ ਉਹਨਾਂ ਵੀਹ ਸੰਸਥਾਵਾਂ ਨੇ ਸਾਰੇ ਦੇਸ਼ ਦੇ ਵਿੱਚ ਵੱਡੀਆਂ, ਉਹਨਾਂ ਚੋਂ ਇੱਕ ਸੰਸਥਾ ਜਿਹੜੀ ਹੈ ਉਹ ਆਈ I am Rohtak ਹੈ। ਉੱਥੋਂ ਦੇ ਜਿਹੜੇ ਡਾਇਰੈਕਟਰ ਨੇ ਉਹ ਸ਼੍ਰੀ ਧੀਰਜ ਸ਼ਰਮਾ ਜੀ, ਉਹਨਾਂ ਨੂੰ ਡਾਇਰੈਕਟਰ ਵਜੋਂ ਜੋ ਉਹਨਾਂ ਦੀ ਯੋਗਤਾ ਹੋਣੀ ਚਾਹੀਦੀ ਹੈ ਕਿ ਉਹ ਜਦੋਂ ਉਹਨਾਂ ਨੇ ਗ੍ਰੈਜੂਏਸ਼ਨ ਕੀਤੀ ਹੈ ਉਸ ਵਕਤ ਘੱਟੋ ਘੱਟ ਉਹਨਾਂ ਦੀ ਫਸਟ ਡਿਵੀਜ਼ਨ ਹੋਣੀ ਚਾਹੀਦੀ ਸੀ, ਅਤੇ ਉਹਨਾਂ ਨੇ ਇੱਕ ਟਰਮ ਪੂਰੀ ਵੀ ਕਰ ਲਈ, ਪਤਾ ਵੀ ਲੱਗ ਗਿਆ ਕਿ ਉਹਨਾਂ ਦੀ ਯੋਗਤਾ ਉਦੋਂ ਉਹ ਸੈਕਿੰਡ ਡਿਵੀਜ਼ਨ ਸੀ ਅਤੇ ਉਹ ਅਯੋਗ ਸੀ। ਇਹਦੇ ਬਾਵਜੂਦ ਉਹਨਾਂ ਨੂੰ ਦੂਜੀ ਟਰਮ ਮਿਲੀ ਹੋਈ ਹੈ ਅਤੇ ਉਹ ਦੂਜੀ ਟਰਮ ਆਰਾਮ ਨਾਲ ਮਾਣ ਰਹੇ ਹੈ ਹਾਲੇ ਵੀ। ਅਗਲੀ ਗੱਲ ਇਹ ਕਿ ਉਹਨਾਂ ਨੇ ਦੋ ਸਾਲਾਂ ਦੀ ਜਿਹੜੀ ਤਨਖਾਹ ਉਹਨਾਂ ਨੂੰ ਮਿਲਦੀ ਹੈ ਮਹੀਨੇ ਦੀ ਮਹੀਨੇ, ਉਹ ਤਾਂ ਮਿਲਦੀ ਹੀ ਮਿਲਦੀ ਹੈ। ਸਾਲ ਬਾਅਦ ਉਹਨਾਂ ਨੂੰ ਜਿਵੇਂ ਕੰਪਨੀਆਂ ਦਿੰਦੀਆਂ ਨੇ ਇੱਕ ਵੇਰੀਏਬਲ ਪੇ, ਵੀ ਉਹ ਉਹਨਾਂ ਨੂੰ ਇੱਕ ਇੱਕ ਕਰੋੜ ਕਰਕੇ ਦੋ ਸਾਲਾਂ ਦਾ ਦੋ ਕਰੋੜ ਰੁਪਈਆ ਇਕੱਠਾ ਹੀ ਉਹਨਾਂ ਨੂੰ ਦੇ ਦਿੱਤਾ ਗਿਆ। ਦੂਜੇ ਪਾਸੇ ਜਿਹੜੇ ਵਿਦਿਆਰਥੀ ਉੱਥੇ ਦਾਖਲਾ ਲੈਂਦੇ ਹੈ, ਫੀਸ ਭਰ ਦਿੰਦੇ ਹੈ, ਬਾਅਦ ਦੇ ਵਿੱਚ ਕਿਸੇ ਹੋਰ ਥਾਂ ਦਾਖਲ ਹੋ ਜਾਂਦੇ ਆ, ਛੱਡ ਜਾਂਦੇ ਹੈ, ਉਹਨਾਂ ਵਾਸਤੇ ਕਾਨੂੰਨ ਇਹ ਹੈ ਇੱਕ ਖਾਸ ਸਮੇਂ ਦੇ ਵਿੱਚ ਵਿੱਚ ਜਿਹੜੇ ਛੱਡਦੇ ਹੈ ਉਹ ਆਪਣੀ ਫੀਸ ਵਾਪਸ ਲੈ ਸਕਦੇ ਹੈ। ਕੁਝ ਹਿੱਸਾ ਉਹਦੇ ਚੋਂ ਥੋੜ੍ਹਾ ਕੱਟਣਾ ਹੁੰਦਾ ਸੰਸਥਾ ਨੇ। ਅਜਿਹੇ ਬਹੁਤ ਸਾਰੇ ਵਿਦਿਆਰਥੀਆਂ ਨੇ ਪੀ ਐਚ ਡੀ ਦੇ ਵਿੱਚ ਜਿਹੜੇ ਬੱਚਿਆਂ ਨੇ ਐਨਰੋਲ ਕੀਤਾ ਉਹ ਵੀ, ਜਿਨ੍ਹਾਂ ਨੇ ਪੰਜ ਸਾਲਾ ਕੋਰਸ 'ਚ ਕੀਤਾ ਉਹ ਵੀ, ਉਹ ਆਪਣੀਆਂ ਉਹਨਾਂ ਫੀਸਾਂ ਨੂੰ ਤਰਸ ਰਹੇ ਹੈ। ਦੂਜੇ ਬੰਨੇ ਉਸ ਦੇ ਡਾਇਰੈਕਟਰ ਨੂੰ ਬਿਨਾਂ ਕਿਸੇ ਗੱਲ ਤੋਂ ਦੋ ਕਰੋੜ ਰੁਪਈਆ ਅਜਿਹੀ ਤਨਖਾਹ ਵਜੋਂ ਦਿੱਤਾ ਜਾ ਰਿਹਾ ਹੈ। ਕੇਂਦਰ ਸਰਕਾਰ ਦਾ ਦੇ ਅਧੀਨ ਹੈ ਇਹ। ਕੇਂਦਰ ਸਰਕਾਰ ਦੇ ਜਿਹੜਾ ਮੰਤਰੀ ਹੈ ਉਹਨਾਂ ਨੇ ਜਾਂ ਉਸ ਮੰਤਰਾਲੇ ਨੇ ਉਹਦੇ ਉੱਤੇ ਪਹਿਲਾਂ ਇਹਨਾਂ ਨੂੰ ਕੁਛ ਅਧਿਕਾਰ ਦਿੱਤੇ ਸੀ, ਹੁਣ ਥੋੜ੍ਹੇ ਅਧਿਕਾਰ ਘਟਾਏ ਜਾ ਰਹੇ ਹੈ ਅਤੇ ਉਹ ਸਾਰੇ ਘਪਲੇ ਦੇ ਵਿੱਚ ਕਿਤੇ ਨਾ ਕਿਤੇ ਉੱਥੇ ਵੀ ਉਂਗਲ ਉੱਠਦੀ ਹੈ। ਇਹ ਗੱਲਾਂ ਉਦੋਂ ਪਤਾ ਲੱਗੀਆਂ ਜਦੋਂ ਦੋ ਹਜ਼ਾਰ ਬਾਈ 'ਚ Punjab and Haryana high court 'ਚ ਇਹਦਾ ਕੇਸ ਗਿਆ। ਉਦੋਂ ਬਾਅਦ ਇਹ ਉਖਲੀਆਂ ਅਤੇ ਅਜੇ ਤੱਕ ਉਹ ਡਾਇਰੈਕਟਰ ਸਾਹਿਬ ਉਸੇ ਤਰ੍ਹਾਂ ਬਰਕਰਾਰ ਨੇ ਅਤੇ ਕੇਂਦਰ ਸਰਕਾਰ ਪਤਾ ਨਹੀਂ ਹੁਣ ਜਾਗੀ ਹੈ ਜਾਂ ਹਾਲੇ ਅੱਧੀ ਜਾਗੀ ਹੈ ਜਾਂ ਕੀ ਹੁੰਦਾ, ਆਉਣ ਵਾਲਾ ਸਮਾਂ ਦੱਸੂ।
ਲਾਸਟ ਗੱਲ, ਜਿਹੜੀ ਮਹਿੰਗਾਈ ਦੀ ਮਾਰ ਹੈ ਉਹ ਵੀ ਬਹੁਤ ਜ਼ਿਆਦਾ ਹੋ ਰਹੀ ਹੈ। ਅੱਜ ਦਾ ਹਿੰਦੂ ਨੇ ਵੀ ਇਸ ਨੂੰ ਲਾਇਆ ਹੈ ਤੇ ਅੱਜ ਦਾ ਇੰਡੀਅਨ ਐਕਸਪ੍ਰੈਸ ਨੇ ਵੀ ਇਹਨੂੰ ਕਵਰ ਕੀਤਾ ਹੈ ਵੀ ਜਿਹੜਾ ਮਹਿੰਗਾਈ ਦਾ ਮੀਟਰ ਹੈ ਉਹ ਛੜੱਪੇ ਮਾਰ ਕੇ ਦਸੰਬਰ ਦੋ ਹਜ਼ਾਰ ਤੇਈ 'ਚ ਪੰਜ ਪੁਆਇੰਟ ਸੱਤ ਪਰਸੈਂਟ 'ਤੇ ਪਹੁੰਚ ਗਈ ਮਹਿੰਗਾਈ ਪਿਛਲੇ ਅੰਕੜਿਆਂ ਦੇ ਹਿਸਾਬ ਨਾਲ। ਅਤੇ ਇਹਦੇ 'ਚ ਜਿਹੜੀਆਂ ਖੁਰਾਕੀ ਵਸਤਾਂ ਨੇ ਉਹਨਾਂ ਦੀ ਮਹਿੰਗਾਈ ਦਰ ਸਾਢੇ ਨੌ ਪਰਸੈਂਟ ਹੈ ਅਤੇ ਜਿਹੜੀਆਂ ਆਮ ਸ਼ਹਿਰੀ ਖਪਤ ਦੀਆਂ ਚੀਜ਼ਾਂ ਨੇ ਉਹਨਾਂ ਦੀ ਦਸ ਪਰਸੈਂਟ ਤੋਂ ਉੱਤੇ ਹੈ। ਸੋ ਸਾਨੂੰ ਮਹਿੰਗਾਈ ਦਾ ਝਟਕਾ ਲੱਗੀ ਜਾਂਦਾ ਹੈ, ਉਧਰਲੇ ਬੰਨੇ ਦੇਸ਼ ਦੇ ਹਾਕਮ ਜਿਹੜੇ ਹੈ ਸਾਨੂੰ ਕਿਸੇ ਹੋਰ ਗੱਲਾਂ ਦੇ ਵਿੱਚ ਉਲਝਾ ਕੇ ਰੱਖਣਾ ਚਾਹੁੰਦੇ ਹੈ। ਦੇਖੀਏ ਆਪਾਂ ਮਹਿੰਗਾਈ ਦੇ ਝਟਕੇ ਵਾਲੇ ਸਰਕਾਰ ਨੂੰ ਕਿੰਨਾ ਝਟਕਾ ਦਿੰਦੇ ਆ, ਆਉਣ ਵਾਲਾ ਸਮਾਂ ਦੱਸੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।